ਕਿਤੇ ਵੀ ਛੋੜ ਨਹੀਂ ਕੀਤੀ।
ਆ ਹੇਮਰਾਜ ਟੱਕਰੀ ਇਹਨਾਂ ਨੂੰ ਯਾਰ, ਇਹਨਾਂ ਨਾਲ ਗੱਲ ਕਰ।
ਪਚੱਤਰ ਹਜ਼ਾਰ ਰੁਪਏ ਦਾ ਇਹਨਾਂ ਦਾ ਟਰੈਕਟਰ ਕੱਢ ਲਿਆ ਵਿੱਚ ਆਪਾਂ ਪਚੱਤਰ ਹਜ਼ਾਰ ਦਾ
ਸੱਤਰ ਦਾ ਕਿਹਾ ਸੀ ਯਾਰ ਤੇ ਦੋ ਲੱਖ ਤੇ ਅਠਵੰਜਾ ਹਜ਼ਾਰ ਦਾ ਪਰ
ਫੇਰ ਕੀ ਪਤਾ ਹੋਇਆ?
ਉਹ ਤੁਹਾਡੀ ਮੈਂ
ਆ ਚੱਕ ਪਚੱਤਰ ਪਚਵੰਜਾ ਦਾ ਕਰ ਜਾ।
ਵੀਡੀਓ ਦੇਖਿਆ ਤੇਰੀਆਂ ਮੈਂ।
ਪਚੱਤਰ ਪਚਵੰਜਾ ਕਰ ਲਾ ਫਿਰ ਉਧਰ ਯਾਰ ਦੋ ਘਟਾ ਲਾ ਫਿਰ।
ਬਾਈ, ਪਤਾ ਕੀ ਗੱਲ ਆ, ਪਤਾ ਕੀ ਗੱਲ ਆ, ਸਾਡੇ ਮੰਡੀ ਵਾਲੇ, ਮੈਂ ਤੋਂ ਰੇਟ ਨਹੀਂ ਕਹਿਣਾ ਸੀ ਜਿਹੜਾ ਇਹ ਬਾਈ ਰੇਟ ਕਰ ਗਿਆ, ਆ ਘਟਾ ਗਿਆ।
ਉਹ ਸਾਡਾ ਵੀ ਘਟ ਗਿਆ ਉਹ ਟਾਇਰ ਵੀ ਨੂੰ ਵੱਡਿਆ।
ਚੱਲ ਮੈਂ ਆਪੇ ਭਰ ਦੂੰ, ਤੂੰ ਬੋਲ ਨਾ।
ਪਚੱਤਰ ਪਚਵੰਜਾ ਤੇ
ਜੇ ਭਰਾਉਣਾ ਖੁਸ਼ ਹੋ ਕੇ ਟਰੈਕਟਰ ਲੈ ਕੇ ਜਾ ਗਿਆਨੀ ਮੇਥੋਂ।
ਦੋ ਸੌ ਕਰ ਜਾਵਾਂਗੇ, ਪਚੱਤਰ ਪਚਵੰਜਾ ਤੇ ਭਰ ਦੇ ਬਸ ਗੱਲ।
ਨੱਬੇ ਕਿਹਾ ਸੀ, ਨੱਬੇ ਕਿਹਾ ਸੀ ਆਪਾਂ।
ਹਾਂ ਹੈਲੋ, ਹਾਂ ਲਖਵੀਰ ਸਿੰਘ ਦੀ ਯਾਰ, ਉਹੀ ਉਹੀ ਠੀਕ ਹੈ।
ਠੀਕ ਹੈ।
ਤਸੱਲੀ ਕਰ ਵੱਡੇ ਭਾਈ ਯਾਰ, ਹਾਲੈਂਡ ਵੇਚਣੇ ਆ ਆਪਾਂ ਫਾਰਮ ਸੱਠ ਦੇ ਰੇਟਾਂ 'ਚ।
ਹਾਂ।
ਇੱਕ ਭਰਾ ਭਰਾ ਕਰੋ।
ਭਰਾ ਭਰਾ ਭਰ ਦੇ ਬਾਈ, ਭਰ ਦੇ।
ਭਰ ਦੇ ਯਾਰ, ਖੁਸ਼ ਹੋ ਕੇ ਲੈ ਕੇ ਜਾ ਗਿਆਨੀ, ਵਾਧਾ ਕਰੇ ਤੇਰੇ ਘਰੇ ਦੋ ਬੰਨਾ, ਖੁਸ਼ ਹੋ ਕੇ ਲੈ ਕੇ ਜਾ।
ਓਏ ਤੂੰ
ਮੈਨੂੰ ਪਤਾ ਫਾਰਮ ਸੱਠ ਨਹੀਂ ਦਿੰਦਾ ਕੋਈ ਇੰਨੇ ਦਾ। ਦੋ ਲੱਖ ਅਠਵੰਜਾ ਹਜ਼ਾਰ ਦਾ ਛੱਤੀ ਤੀਹ ਦੇਤਾ ਜੇ ਆਪਾਂ ਅੱਠ ਮਾਡਲ ਦੇ ਕੇ ਦਿਖਾਵੇ ਕੋਈ।
ਆ ਭਰ ਇਹ ਡਰੀ ਆ ਸੌਦਾ ਭਰ
ਲੈ ਭਰ ਦੇ ਸੌਦਾ ਯਾਰ, ਲੈ ਜਾ ਜੇ ਕੋਈ ਗਰੀਬ ਬੰਦਾ ਕੋਈ ਅਸੀਸ ਹੀ ਦੇ ਦੇ,
ਆ।
ਜਾ ਲੈ ਜਾ।
ਤੇਰਾ ਵਾਂਗੂ ਦੱਸ ਕੇ ਜਾ ਯਾਰ ਸਾਰਾ।
ਦੋ ਲੱਖ ਤੇ ਅਠਵੰਜਾ ਹਜ਼ਾਰ ਦਾ ਛੱਤੀ ਤੀਹ।
ਨਹੀਂ ਯਾਰ,
ਇੱਕ ਮਿੰਟ ਗਲਤ ਆ ਹੁਣ ਵੀਰੇ, ਇੱਕ ਮਿੰਟ ਬਹਿ ਜਾ, ਬਹਿ ਜਾ ਤੂੰ।
ਓਏ ਕੁਛ ਨਹੀਂ ਹੁੰਦਾ ਹੁਣ ਦੋ ਤਿੰਨ ਹਜ਼ਾਰ ਦੀ ਕੀ ਗੱਲ
ਸਾਰਾ ਨਹੀਂ
ਤਿੰਨ ਹਜ਼ਾਰ ਰੁਪਏ ਪਿੱਛੇ ਮੇਰੇ ਨਾਲ ਨਾ ਕਰ, ਮੈਂ ਤੈਨੂੰ ਛੋ
ਤੂੰ ਤੂੰ
ਆ ਧੱਕਾ ਨਾ
ਇੱਕ ਮਿੰਟ ਗੱਲ ਸੁਣ, ਆਹ ਟਰੈਕਟਰ ਖੜਾ ਨਾ, ਇਹਦੇ ਨਾਲ ਤੈਨੂੰ ਗਿਫਟ ਵੀ ਕਰੂੰ ਹੁਣੇ, ਛੋੜ ਵੀ ਕਰੂੰਗਾ, ਉਹ ਕੰਮ ਨਹੀਂ ਹੈਗਾ।
ਨਹੀਂ ਲਾਇਆ ਨਾ ਕਰ ਮੇਰੀ ਗੱਲ।
ਐ ਨਾ
ਨਹੀਂ ਛੋਟਾ ਜਿਹਾ ਟਰੈਕਟਰ ਮੰਗਾਉਣਾ ਘਰੋਂ ਮੈਂ, ਤੈਨੂੰ ਗਿਫਟ ਵੀ ਕਰੂੰਗਾ, ਉਹ ਕੰਮ ਨਹੀਂ ਹੈਗਾ ਕਿ ਗਲਤ ਗੱਲ ਕਰੋ। ਮੈਂ ਬੇਟੇ ਨੂੰ ਫੋਨ ਕਰ ਦੇਣਾ।
ਬਾਕੀ ਨਾ ਟਰੈਕਟਰ ਫੋਟੋ ਤੇ ਦੇਖਿਆ ਆਪਾਂ, ਕਿਹੜਾ ਮੰਨ ਕੇ ਚਲੋ।
ਉਹ ਯਾਰ ਕੋਈ ਗੱਲ ਨਹੀਂ ਯਾਰ, ਸਿਉਣਾ ਕਵਾੜ ਮਨਜ਼ੂਰ ਆਪਾਂ ਨੂੰ। ਇਹ ਆ ਲੈ, ਤੇਰੇ ਵਾਸਤੇ ਗਿਫਟ ਮੰਗਾਉਣਾ ਘਰੋਂ ਮੈਂ।
ਤੇ ਦੋ ਮੰਗਾਏ ਅਸੀਂ, ਦੋ
ਦੋ ਲੱਖ ਅਠਵੰਜਾ ਹਜ਼ਾਰ ਦਾ,
ਦੋ ਲੱਖ ਅਠਵੰਜਾ ਹਜ਼ਾਰ ਦਾ ਹਾਲੈਂਡ ਪਾ ਦੇ, ਪਚੱਤਰ ਹਜ਼ਾਰ ਰੁਪਏ ਦਾ ਟਰੈਕਟਰ ਇਹਨਾਂ ਦਾ ਪਾ ਦੋ।
ਪਚੱਤਰ ਹਜ਼ਾਰ ਦਾ ਇਹਨਾਂ ਦਾ ਕਿਹੜਾ ਹੈ ਉਹ?
ਬੇਟੇ ਇੱਕ ਨਾ ਡੰਮੀ ਚੱਕ ਲਈ ਘਰੋਂ, ਛੋਟਾ ਜਿਹਾ ਟਰੈਕਟਰ ਇੱਕ,
ਸਵਰਾਜ।
ਸਾਰੀ ਇਹ ਇੱਧਰ ਗੱਲ
ਦੋ ਚੱਕ ਲਈ ਦੋ।
ਆ ਆ ਲੈਣ ਦਾ ਹੋਇਆ।
ਇਹ ਬਹਿ ਜਾ, ਬੈਠ ਕੇ ਦੱਸੋ। ਬਹਿ ਜਾ। ਆਏ ਕਾਲ ਨਾਲ ਸੋ ਵੀ ਪਹਿਲਾਂ ਕਿਹੜੇ ਟਰੈਕਟਰ ਦਾ ਸੌਦਾ
ਕੀ ਕਰਨਾ ਤੂੰ ਯਾਰ?
ਦੋ ਪਚੱਤਰ ਭਰ।
ਹਾਲੈਂਡ ਦਾ ਭਰ
ਹੋਲੈਂਡ ਦਾ ਹੋਇਆ, ਨਿਊ ਹੋਲੈਂਡ ਹੋਲੈਂਡ।
ਭਰ ਦੇ ਬਸ ਇੱਥੇ ਦੋ ਅਠਵੰਜਾ ਦਾ।
ਇੱਥੇ ਬੰਦਾ ਕਿਹੜਾ ਹੈਗਾ ਬੰਦੇ ਨੂੰ?
ਬਾਈ ਜੀ ਨਾ ਭਰਾਓ ਕਿਹੜਾ ਬਾਈ,
ਹਾਂ ਭਰਾ ਉਹਦਾ ਬਾਈ।
ਕਿੱਥੇ ਬੰਦਾ? ਇੱਥੇ ਬੈਠ ਬਾਈ, ਭਰਾ ਨਾ ਤੇ ਨਾ ਤੇ ਭਰਾ। ਕਿਉਂ ਬਾਈ ਗੁਰਮੀਤ, ਦੇ ਦੂ ਕੋਈ ਇੰਨੇ ਦਾ? ਅੱਠ ਮਾਡਲ ਹਾਲੈਂਡ, ਜ਼ਿੰਮੇਵਾਰੀ ਹੈ। ਜਾ ਕੇ ਨਾ ਤੇਲ ਦੇਖ ਕੇ ਆਦਾ ਉਰੇ ਆ, ਭਰ ਦੇ, ਕੋਈ ਗੱਲ ਨਹੀਂ ਬਾਈ, ਮਜ਼ਾਕ ਨਹੀਂ ਕਰਦਾ। ਕੱਲ ਸਰਵਿਸ ਕੀਤੀ ਆ, ਆ ਲੈ, ਕੋਈ ਫੁੱਦੂ ਤੇਲ ਨਹੀਂ ਪਾਇਆ। ਬੈਟਰੀ ਦੇਖ ਟਰੈਕਟਰ ਦੀ, ਜਮਾ ਤਾਜੀ। ਦੋ ਅਠਵੰਜਾ ਦਾ ਉਹੀ ਹੈ ਨਾ, ਉਹੀ ਆ।
ਸਿਉਣਾ ਵੇਚਦੇ ਆ ਦਸ ਹਜ਼ਾਰ ਪੰਜ ਨਾ ਟਰੈਕਟਰ ਚੋਂ, ਮੈਨੂੰ ਐ ਲੱਗਦਾ ਇਹ ਵਿਸਾਖੀ ਬਣ ਗਈ ਤੇ ਆਪਾਂ ਚਾਲੀ ਪੰਜਾਹ ਹਜ਼ਾਰ ਨਹੀਂ ਬਣਾਉਂਦੇ।
ਅੱਜ ਵੀ ਮਿਲ ਜਾਵੇ ਬਹੁਤ ਹੁੰਦਾ।
ਨਹੀਂ ਬਾਈ, ਸ- ਪਿੰਡ 'ਚ ਪਤਾ ਕੀ ਕਹਿੰਦੇ ਲੋਕ? ਕਿਹੜੇ ਭੈਣ ਚੋਦ ਨੇ ਦਿੱਤਾ ਓਏ? ਇਹ ਗੱਲ ਨਹੀਂ ਕਹਾਉਣੀ ਕਿਤੇ ਭਰਾ ਤੋਂ, ਇਹ ਗਲਤ ਗੱਲ ਹੈ ਵੀਰੇ।
ਹਾਂ।
ਖੁਸ਼ ਹੋ ਕੇ ਜੱਟ ਲੈ। ਤੂੰ ਮੇਰੀ ਗੱਲ ਸੁਣ ਲਓ, ਪਚਾਸੀ ਮਨ ਤੋਂ ਸੱਠ ਮਨ ਝੋਨਾ ਰਹਿ ਗਿਆ ਵੀਰੇ। ਠੀਕ ਹੈ ਗੱਲ, ਆਪਾਂ ਹਮਦਰਦੀ ਕਰਦੇ ਆ।
ਹਾਂ, ਘਟ ਗਿਆ।
ਆਹ ਖੜਾ ਹੌਲੈਂਡ, ਪੰਜ ਪੰਜ ਲੱਖ ਮੰਗਦੇ ਆ, ਲਿਆ ਦਿਓ ਮੈਨੂੰ ਚਾਰ ਲੱਖ ਤੇ ਤੀਹ ਹਜ਼ਾਰ। ਮੇਰੇ ਕੋਲ ਉੱਨੀ ਘਰੇ ਖੜਾ, ਲਿਆ ਦਿਓ ਪੰਜ ਲੱਖ ਤੀਹ ਹਜ਼ਾਰ। ਚਾਲੀ ਕਹਿਣਾ, ਤੀਹ ਕਹਿ ਨਿਕਲ ਗਏ ਮੂੰਹ ਚ, ਲਿਆ ਦਿਓ। ਉੱਨੀ ਮਾਡਲ ਹੌਲੈਂਡ ਪਲੱਸ ਪਚਵੰਜਾ ਐਚ ਪੀ ਵਾਲਾ, ਨਾਲ ਦੇ ਟਾਇਰ ਪਚੱਤਰ ਪੈਸੇ। ਜਾਇਜ਼ ਨਫੇ ਨਾਲ ਵੇਚਦਾ, ਕੋਈ ਘਾਟੇ ਨਾਲ ਨਹੀਂ ਵੇਚਦਾ ਮੈਂ। ਸੱਤ ਅੱਠ ਹਜ਼ਾਰ ਬਣੂਗਾ ਹਦੇ, ਉਸ ਤੋਂ ਬਾਅਦ ਐ ਨਹੀਂ ਪਤਾ ਉਹ ਇਹਦਾ ਟਰੈਕਟਰ ਕੱਟਿਆ ਜੇ ਘਾਟਾ ਉਹ ਪਾ ਗਿਆ ਤੇ ਉਹ ਦੇਖਿਆ ਨਹੀਂ ਹੈਗਾ ਕੀ ਗੱਲਬਾਤ ਆ। ਤੇ ਅਗਲਾ ਖੁਸ਼ ਹੋ ਕੇ ਜਾਵੇ ਮੇਰੇ ਕੋਲ। ਹਦੋਂ ਗਿਫਟ ਵੀ ਘਰੋਂ ਮੰਗਾ ਲਿਆ, ਆਪਾਂ ਗਿਫਟ ਵੀ ਕਰਾਂਗੇ। ਛੋਟਾ ਜਿਹਾ ਟਰੈਕਟਰ। ਕਿਉਂ ਗੁਰਮੀਤ? ਕੋਈ ਐਨਓਸੀ ਨਹੀਂ ਮਿਲਦੀ ਵੀਰੇ, ਨਾ ਤੇਰੇ ਵਾਲੇ ਦੀ ਐਨਓਸੀ ਮਿਲੇ, ਨਾ ਮੇਰੇ ਵਾਲੇ ਦੀ ਮਿਲੇ। ਪੰਦਰਾਂ ਸਾਲ ਦੀ ਵੈਲਿਡਿਟੀ ਹੁੰਦੀ ਹੈ ਕਾਪੀ ਦੀ। ਕਿ ਗਲਤ ਗੱਲ ਹੈ ਵੀਰੇ? ਨਾ ਪੇਜ ਵਾਲੀ।
ਆ ਕਾਪੀ ਦੇਈ ਮੜਾ ਲਿਖ ਦੀ।
ਠੀਕ ਹੈ ਗੱਲ, ਮੈਂ ਤੈਨੂੰ ਗਲਤ ਗੱਲ ਕਹੀ ਜਾਵਾਂ, ਉਹਦਾ ਕੋਈ ਫਾਇਦਾ ਨਹੀਂ। ਐਫ ਏਟ ਲਊਂਗਾ ਤੇ ਐਫ ਏਟ ਦੇਊਂਗਾ।
ਉਹ ਇੱਥੇ ਲਿਆ ਕੇ ਗੱਲ ਸੁਣਾ ਜੇ ਨਾ ਫਿਰ ਟਾਇਆ।
ਹੈ ਜੀ, ਬਿਹਾਰੀ ਗੱਲ ਹੈ ਨਾ?
ਉਹ ਤੁਸੀਂ ਪਹਿਲਾਂ ਲਿਆਉਣਾ ਕੋ ਤੇ ਮੰਡੀ ਚ ਲਈਏ। ਤੇ ਮੈਂ
ਟਰੈਕਟਰ ਸਾਨੂੰ ਜੀ ਪਹੁੰਚਦਾ ਕਰੋ।
ਫਿਰ ਫਿਰ ਜਾਂਦੀ ਆ ਰਹੀ ਲੈ ਇੱਕ ਇੱਕ ਤੇ ਲੱਖ ਮੁੱਦਾ ਜਾਂਦੀ ਆ ਜਾਂਦੀ ਆ। ਕਿੱਥੇ ਛੱਡਣਾ ਫਿਰ?
ਲਿਖਦੇ ਆ ਨੰਬਰ ਸੌ।
ਆਰਸੀ ਦੇਣਾ ਹੀ ਤੁਹਾਨੂੰ ਮੈਂ।
ਸੌਦਾ ਕਿੰਨਾ ਹੈ?
ਇਹ ਤੁਸੀਂ ਸੌਦਾ ਲਿਖੋ ਹਾਲੈਂਡ ਦੋ ਲੱਖ ਤੇ ਅਠਵੰਜਾ ਹਜ਼ਾਰ ਦਾ। ਆ ਲੈ ਬਾਈ, ਆਰਸੀ ਭਰ ਦੇ ਦੀ।
ਉਹਨੇ ਚ ਲਿਆ ਉਹਨੇ ਚ ਮਹੀਨੇ ਨੂੰ ਰੁਪਈਆ
ਮਾਡਲ ਕਿਹੜਾ ਹੈ?
ਮਾਡਲ ਦੋ ਹਜ਼ਾਰ ਅੱਠ ਆ ਬਾਈ।
ਉਹਨੇ ਚ ਕਿਵੇਂ?
ਆ ਲੈ ਦੋ ਹਜ਼ਾਰ ਅੱਠ।
ਹਾਂ, ਬੋਲ ਦੇ।
ਕੀ ਪ ਕੀ ਬੋਲਾਂ?
ਰਜਿਸਟਰ ਨੰਬਰ ਬੋਲੀ।
ਰਜਿਸਟ੍ਰੇਸ਼ਨ ਨੰਬਰ ਦੀ ਕਾਪੀ ਭਰ ਲੈਣੀ ਕੋਈ ਦੂਜਾ ਪਾਸਾ, ਮੈਂ ਭੁੱਲ ਗਿਆ ਨਹੀਂ ਘਰੋਂ।
ਦਸ
ਹਾਂ ਲਿਖਾ, ਰਜਿਸਟ੍ਰੇਸ਼ਨ ਨੰਬਰ ਲਿਖਾ ਐਚ ਆਰ ਦਸ
ਨੇੜੇ ਵੀ ਲੱਗਣ ਦੇ ਕੋਈ ਢਾਈ ਦਾ ਕੋਈ ਤਿੰਨ ਕੀ ਵੀ ਤਾਂ ਚੱਲ।
ਐਲ ਚੁਰੰਜਾ ਜ਼ੀਰੋ ਤਿੰਨ। ਠੀਕ ਹੈ ਗੱਲ। ਉਸ ਤੋਂ ਬਾਅਦ
ਪਚਾਸੀ ਨੰਬਰ।
ਚਾਸੀ ਨੰਬਰ ਲਿਖੋ ਜੀ, ਅਠਾਈ ਇਕਵੰਜਾ ਅੱਸੀ, ਅਠਾਈ ਇਕਵੰਜਾ ਅੱਸੀ
ਤਿੰਨ ਮਹੀਨੇ ਜਾਂ ਚਾਰ ਮਹੀਨੇ ਕੋਈ ਨਹੀਂ ਕਰ
ਲਿਖੋ ਜੀ। ਥੱਲੜਾ ਲਿਖੋ ਜ਼ੀਰੋ ਅਠਾਰਾਂ ਅਠਾਰਾਂ ਸੈਂਤੀ ਅੱਠ ਅੱਠ
ਅੱਠ
ਘਰ ਜਿਹੜਾ ਤੋਂ ਬਾਅਦ ਬਚਦੇ ਦੇਖਾਂਗੇ।
ਐਨ। ਓਕੇ ਜੀ, ਹਾਂ ਬਸ ਓਕੇ ਆ।
ਐਨ। ਹਾਂ।
ਪਾਲੀ ਵਾਲਾ।
ਠੀਕ ਹੈ ਬਾਈ ਜੀ।
ਕਿਉਂ ਗੁਰਮੀਤ, ਕੀ ਮਾੜਾ ਇਹਨਾਂ ਦਾ ਯਾਰ?
ਕੋਈ ਮਾੜਾ ਨਹੀਂ। ਇਹ ਵਾਲਾ ਰਹਿ ਗਿਆ ਹੁਣ, ਇਹਦੇ ਕਿੱਦੇ ਦਾ?
ਇਹ ਵੀ ਕੱਚਾ, ਇਹ ਵੀ ਦੇਵਾਂਗੇ ਆਪਾਂ, ਅੱਜ ਹੀ ਦੇਵਾਂਗੇ।
ਦੇ ਦੇਂਗੇ ਅੱਜ?
ਦੇਵਾਂਗੇ ਇੰਨੇ ਰੇਟ ਤੇ ਦੇ।
ਬਾਈ ਨਾਲ ਨਾਲ ਕਿਹੜਾ ਕਿੱਥੇ ਟਰੈਕਟਰ ਨਾਲ?
ਉਹ ਵੀਹ ਹਜ਼ਾਰ ਨਫਾ ਦੇਊ ਟਰੈਕਟਰ।
ਵੀਹ ਹਜ਼ਾਰ ਦੇਊ।
ਵੀਹ ਕਿਉਂ ਦੇਊ, ਬਾਹਲਾ ਦੇਊਗਾ।
ਟਰੈਕਟਰ ਹੈ ਹੀ ਜਮਾਨਾ ਮੈਂ ਤਾਂ ਬਾਈ ਯਾਰ।
ਦੋ ਲੱਖ ਅੱਸੀ ਹਜ਼ਾਰ ਦਾ ਟਰੈਕਟਰ ਹੈ।
ਮੈਂ ਕਹਿੰਦਾ ਕੋਈ ਵੀ ਨਹੀਂ ਦਿੰਦਾ ਨਾਲ ਤਾਂ ਬਾਈ।
ਮੈਂ ਦੇਊਂਗਾ।
ਪਰ ਨਾਲ ਕਿਹੜਾ ਕੱਟਿਆ ਆਪਾਂ?
ਸੱਤ ਸੌ ਪੈਂਤੀ ਕੱਟਿਆ ਯਾਰ, ਇਕਾਨਵੇਂ ਮਾਡਲ, ਕਬਾੜ ਜਿਹਾ ਟਰੈਕਟਰ ਸੀ। ਕੋਈ ਗੱਲ ਨਹੀਂ, ਇਹਨਾਂ ਕਿਸੇ ਲੋੜਵੰਦ ਨੂੰ ਦੇ ਦਾਂਗੇ ਆਪਾਂ। ਠੀਕ ਹੈ, ਪੇਜ ਨੂੰ ਕਰ ਲਿਓ ਫੋਲੋ ਵੀਰੇ, ਜੀਐਸ ਮੋਟਰ ਤਲਵੰਡੀ ਸਾਬੋ, ਤੇ ਦੱਬ ਕੇ ਲਾਈਕ ਕਮੈਂਟ ਸ਼ੇਅਰ ਕਰਿਓ ਵੀਰੇ। ਕਿਵੇਂ ਲੱਗਿਆ ਤੁਹਾਨੂੰ ਸੌਦਾ? ਆਪਾਂ ਜ਼ਿਆਦੇ ਤਾਂ ਨਹੀਂ, ਬਾਹਲੇ ਪੈਸੇ ਤਾਂ ਨਹੀਂ ਮੰਗੇ ਬਾਈ। ਠੀਕ ਹੈ, ਕੰਡੀਸ਼ਨ ਤੁਸੀਂ ਦੇਖ ਲਈ ਬਾਈ। ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ।